ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਅਹ ਭਾਈ ਸਾਹਿਬ ਜੀ, ਜਿਹੜਾ ਕਿ ਬੋਹੜੀ ਸਾਹਿਬ ਦੇ ਇਲਾਕੇ ਦੇ ਵਿੱਚ ਗੁਰਦੁਆਰੇ ਸਾਹਿਬ ਦੇ ਵਿੱਚ ਗੱਤਕਾ ਜਿਹੜਾ ਕਿ ਕੰਪੀਟੀਸ਼ਨ ਹੋਣ ਲੱਗੇ ਗੱਤਕੇ ਦੇ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲੇ ਆਪਣਾ ਨਾਮ ਜ਼ਰੂਰ ਦੱਸੋ ਜੀ।
ਮੈਂ ਸੁਰਿੰਦਰ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਬੋਹੜੀ ਸਾਹਿਬ। ਔਰ ਗੁਰਦੁਆਰਾ ਬੋਹੜੀ ਸਾਹਿਬ ਵਿਖੇ ਜਿੱਥੇ ਹਰ ਸਾਲ ਦੀ ਤਰ੍ਹਾਂ ਗੱਤਕੇ ਦੇ ਮੁਕਾਬਲੇ ਕਰਾਏ ਜਾਂਦੇ ਹੈ, ਉੱਥੇ ਇਸ ਵਾਰ ਪੰਜਾਬ ਲੈਵਲ ਦੇ ਗੱਤਕਾ ਮੁਕਾਬਲੇ ਕਰਾਏ ਜਾਣੇ ਹੈ, ਜਿਸ ਵਿੱਚ ਤੇਈ ਜ਼ਿਲ੍ਹਿਆਂ ਤੋਂ ਗੱਤਕਾ ਟੀਮਾਂ ਜਿਹੜੀਆਂ ਉਹ ਭਾਗ ਲੈਣਗੀਆਂ ਔਰ ਉਸ ਦੇ ਵਿੱਚ ਤਕਰੀਬਨ ਸਾਢੇ ਅੱਠ ਨੌ ਸੌ ਬੱਚਾ ਜਿਹੜਾ ਹੈ ਉਹ ਇਸ ਗੱਤਕਾ ਚੈਂਪੀਅਨਸ਼ਿਪ ਵਿੱਚ ਹਿੱਸਾ ਲਵੇਗਾ। ਔਰ ਇਹ ਸਭ ਤੋਂ ਵੱਡਾ ਉਪਰਾਲਾ ਮੇਰੇ ਛੋਟੇ ਵੀਰ ਸਰਦਾਰ ਜਗਦੀਸ਼ ਸਿੰਘ ਦਾ, ਜਿਹੜੇ ਕਿ ਗੱਤਕਾ ਐਸੋਸੀਏਸ਼ਨ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਧਾਨ ਨੇ। ਉਹਨਾਂ ਦੇ ਨਾਲ ਸਰਦਾਰ ਹਰਜੀਤ ਸਿੰਘ, ਜਿਹੜੇ ਕਿ ਇਸ ਐਸੋਸੀਏਸ਼ਨ ਦੇ ਸੈਕਟਰੀ ਨੇ, ਔਰ ਸਰਦਾਰ ਗੁਰਕੈਪਟਨ ਸਿੰਘ ਜਿਨ੍ਹਾਂ ਕੋਆਰਡੀਨੇਟਰ ਨੇ, ਔਰ ਹਰਸਿਮਰਨਦੀਪ ਸਿੰਘ ਜੋ ਇਹਨਾਂ ਦੇ ਨਾਲ ਇਹਨਾਂ ਸਾਰਿਆਂ ਨੇ ਉਪਰਾਲਾ ਕੀਤਾ ਹੈ ਕਿ ਇਸ ਪੰਜਾਬ ਸਟੇਟ ਚੈਂਪੀਅਨਸ਼ਿਪ ਨੂੰ ਗੁਰਦੁਆਰਾ ਬੋਹੜੀ ਸਾਹਿਬ ਵਿਖੇ ਕਰਾਇਆ ਜਾਵੇ। ਮੈਂ ਸਮਝਦਾ ਕਿ ਸਾਡਾ ਇਲਾਕਾ ਨਿਵਾਸੀਆਂ ਦਾ ਬਹੁਤ ਵੱਡਾ ਸੁਭਾਗ ਹੈ ਕਿ ਜਿਹੜਾ ਪੰਜਾਬ ਲੈਵਲ ਦਾ ਕੰਪੀਟੀਸ਼ਨ ਹੈ ਉਹ ਗੁਰਦੁਆਰਾ ਬੋਹੜੀ ਸਾਹਿਬ ਵਿਖੇ ਕਰਾਇਆ ਜਾ ਰਿਹਾ ਹੈ, ਕਿਉਂਕਿ ਜਿੱਥੇ ਗੱਤਕਾ ਇੱਕ ਆਪਾਂ ਖੇਡ ਦੇ ਤੌਰ 'ਤੇ ਵੀ ਲੈਂਦੇ ਹਾਂ, ਉੱਥੇ ਨਾਲ ਦੀ ਨਾਲ ਸਾਡੇ ਗੁਰੂ ਸਾਹਿਬਾਨਾਂ ਨੇ ਇਸ ਗੱਤਕੇ ਨੂੰ ਆਪਣੇ ਪਹਿਲਾਂ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਸਿੱਖਾਂ ਨੂੰ ਗੱਤਕੇ ਦੀ ਜਿਹੜੀ ਹੈ ਉਹ ਸਿਖਲਾਈ ਦਿੱਤੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਸ ਸਮੇਂ ਦੀਆਂ ਸਰਕਾਰਾਂ ਦੇ ਨਾਲ ਜੰਗਾਂ ਲੜ ਕੇ ਜੰਗਾਂ ਵਿੱਚੋਂ ਜਿੱਤ ਪ੍ਰਾਪਤ ਕੀਤੀ। ਔਰ ਉਹਨਾਂ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਆਪਣੇ ਖਾਲਸੇ ਨੂੰ ਅੰਮ੍ਰਿਤ ਛਕਾ ਕੇ ਬਾਣੀ ਔਰ ਬਾਣੀ ਦਾ ਜਿੱਥੇ ਧਾਰਨੀ ਕੀਤਾ, ਉੱਥੇ ਨਾਲ ਦੀ ਨਾਲ ਆਪਣੇ ਸਿੰਘਾਂ ਨੂੰ ਗੱਤਕੇ ਦੀ ਜਿਹੜੀ ਹੈ ਉਹ ਸਿਖਲਾਈ ਦਿੱਤੀ ਔਰ ਆਪਣੇ ਸਮੇਂ ਦੇ ਦੌਰਾਨ ਉਹ ਦੋ ਟੀਮਾਂ ਬਣਾ ਕੇ ਉਹਨਾਂ ਦੇ ਆਪੋ ਵਿੱਚ ਮੁਕਾਬਲਾ ਕਰਾਉਂਦੇ ਸਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਮੇਂ ਦੀਆਂ ਹਕੂਮਤਾਂ ਦੇ ਨਾਲ ਟੱਕਰ ਲੈਣੀ ਪੈਣੀ ਹੈ। ਔਰ ਉਸ ਨੂੰ ਮੈਂ ਸਮਝਦਾ ਹਾਂ ਕਿ ਇਹ ਗੱਤਕਾ ਐਸੋਸੀਏਸ਼ਨ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਉਸ ਨੂੰ ਲੈ ਕੇ ਆਪਾਂ ਜਿੱਥੇ ਸਿੱਖਾਂ ਸਿੱਖ ਬੱਚਿਆਂ ਨੂੰ ਆਪਾਂ ਗੁਰੂ ਘਰ ਦਾ ਇਤਿਹਾਸ ਤੋਂ ਜਾਣੂ ਕਰਾਉਣਾ, ਉੱਥੇ ਨਾਲ ਦੀ ਨਾਲ ਗੱਤਕੇ ਦੀ ਸਿਖਲਾਈ ਦੇ ਕੇ ਅਤੇ ਆਪਾਂ ਆਪਣੇ ਨੌਜਵਾਨਾਂ ਨੂੰ ਤੰਦਰੁਸਤ ਕਰਨਾ ਸਿਹਤ ਪੱਖੋਂ। ਔਰ ਜਿਹੜਾ ਬੱਚਾ ਸਿਹਤ ਪੱਖੋਂ ਤੰਦਰੁਸਤ ਹੈ, ਮੈਂ ਸਮਝਦਾ ਕਿ ਉਹ ਦਿਮਾਗੀ ਤੌਰ 'ਤੇ ਵੀ ਤੰਦਰੁਸਤ ਹੁੰਦਾ ਹੈ। ਉਸ ਨੂੰ ਆਪਣਾ ਮਾੜਾ ਚੰਗਾ ਸੋਚਣ ਦਾ ਜਿਹੜਾ ਹੈ ਉਹ।
ਪ੍ਰਧਾਨ ਸਾਹਿਬ, ਜਿੱਥੇ ਤੁਸੀਂ ਐਸੋਸੀਏਸ਼ਨ ਦੀਆਂ ਗੱਲਾਂ ਕੀਤੀਆਂ ਵਾ, ਕਈ ਇਹੋ ਜਿਹੇ ਐਸੋਸੀਏਸ਼ਨ ਹੈਗੇ ਜਿਹਨਾਂ ਦੇ ਗੱਤਕਾ ਬਹੁਤ ਵਧੀਆ ਸਿਖਾਉਂਦੇ, ਪਰ ਉਹਨਾਂ ਕੋਲ ਖਰਚੇ ਵਾਸਤੇ ਪੈਸੇ ਵੀ ਨਹੀਂ ਹੁੰਦੇ ਜਾਂ ਬੱਚਿਆਂ ਨੂੰ ਕਿਤੇ ਬਾਹਰ ਖੜਨਾ ਉਹਦੇ ਵਾਸਤੇ ਕਿਰਾਇਆ ਨਹੀਂ ਹੁੰਦਾ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਥੇ ਦੂਜੀਆਂ ਖੇਡਾਂ ਦੇ ਵਾਸਤੇ ਅਸੀਂ ਖਰਚਾ ਕਰਦੇ ਹਾਂ, ਉਹਨਾਂ ਨੂੰ ਉਤਸ਼ਾਹਿਤ ਕਰਦੇ ਹਾਂ, ਉੱਥੇ ਜਿਹੜੀ ਗੱਤਕਾ ਐਸੋਸੀਏਸ਼ਨ ਹੈ ਇਸ ਦਾ ਵੀ ਸਾਨੂੰ ਬਾਂਹ ਫੜਨੀ ਚਾਹੀਦੀ ਹੈ, ਤਾਂ ਕਿ ਜਿੱਥੇ ਇਹਨਾਂ ਨੂੰ ਕੋਈ ਮੁਸ਼ਕਿਲ ਆਵੇ ਆਰਥਿਕ ਪੱਖੋਂ ਇਹਨਾਂ ਦੀ ਮਦਦ ਕੀਤੀ ਜਾਵੇ, ਤਾਂ ਕਿ ਇਹ ਪੰਜਾਬ ਵਿੱਚ ਜਾਂ ਪੰਜਾਬੋਂ ਬਾਹਰ ਜਿੱਥੇ ਵੀ ਇਹ ਮੁਕਾਬਲੇ ਹੁੰਦੇ ਆ ਆਪਣੇ ਬੱਚਿਆਂ ਨੂੰ ਕਰ ਸਕਣ, ਤਾਂ ਕਿ ਉਹਨਾਂ ਦਾ ਮਨੋਬਲ ਵਧੇ ਔਰ ਉਹ ਜਾ ਕੇ ਭਾਗ ਲੈ ਸਕਣ। ਔਰ ਨਾਲ ਦੀ ਨਾਲ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਇਹ ਸਿੱਖਾਂ ਦਾ ਧਾਰਮਿਕ ਅਦਾਰਾ ਹੈ ਔਰ ਆਪਾਂ ਆਪਣੇ ਸਿੱਖ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਹੈ ਉਹ ਗੱਤਕੇ ਦੀ ਸਿਖਲਾਈ ਦੇ ਕੇ ਦੂਸਰੀਆਂ ਸਟੇਟਾਂ ਵਿੱਚ ਭੇਜੀਏ, ਜਿੱਥੇ ਵੀ ਉਹ ਹੋਣ ਕੰਪੀਟੀਸ਼ਨ ਉੱਥੇ ਸਾਡੇ ਬੱਚੇ ਭਾਗ ਲੈਣ। ਮੈਂ ਬੇਨਤੀ ਕਰਾਂਗਾ ਕਿ ਉਹ ਆਰਥਿਕ ਪੱਖੋਂ ਜਿੰਨੀਆਂ ਵੀ ਐਸੋਸੀਏਸ਼ਨਾਂ ਹੈ ਜਿਹੜੀਆਂ ਗੱਤਕਾ ਨੂੰ ਉਤਸ਼ਾਹਿਤ ਕਰ ਰਹੀਆਂ ਹੈ, ਉਹਨਾਂ ਦੀ ਆਰਥਿਕ ਪੱਖੋਂ ਵੀ ਮਦਦ ਕਰਨੀ ਉਹ ਬਹੁਤ ਜ਼ਰੂਰੀ ਹੈ।
ਤੇ ਪ੍ਰਧਾਨ ਸਾਹਿਬ, ਜਿੱਥੇ ਗੱਲ ਕਰੀਏ ਇਤਿਹਾਸ ਦੀ, ਇਤਿਹਾਸ ਤੋਂ ਜਿਹੜੇ ਬੱਚੇ ਆ ਉਹ ਵਾਂਝੇ ਹੋ ਰਹੇ ਆ। ਖੇਡਾਂ ਦੇ ਜ਼ਰੂਰ ਹੋ ਰਹੇ ਆ, ਸਮਾਗਮ ਜ਼ਰੂਰ ਕੀਤੇ ਜਾ ਰਹੇ ਆ, ਪਰ ਜੋ ਉਹਨਾਂ ਨੂੰ ਇਤਿਹਾਸ ਨਾਲ ਜੋੜਨਾ ਉਹ ਨਹੀਂ ਜੋੜਿਆ ਜਾ ਰਿਹਾ, ਉਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਧਾਰਮਿਕ ਪੱਖ ਦੇ ਨਾਲ ਜੇ ਆਪਾਂ ਇਹ ਗੱਲ ਕਹੀਏ ਕਿ ਧਾਰਮਿਕ ਪ੍ਰੋਗਰਾਮ ਘੱਟ ਹੁੰਦੇ ਆ, ਪਰ ਮੈਂ ਕਹਾਂਗਾ ਧਾਰਮਿਕ ਪ੍ਰੋਗਰਾਮ ਜਿਹੜੇ ਅੱਗੇ ਨਾਲੋਂ ਬਹੁਤ ਜ਼ਿਆਦਾ ਹੁੰਦੇ ਆ। ਔਰ ਸ਼੍ਰੋਮਣੀ ਕਮੇਟੀ ਵੀ ਉਪਰਾਲੇ ਕਰ ਰਹੀ ਹੈ, ਸ਼ਤਾਬਦੀਆਂ ਮਨਾਈਆਂ ਜਾ ਰਹੀਆਂ, ਜਿਸ ਤਰ੍ਹਾਂ ਹੁਣ ਵੀ ਚਾਰ ਸੌ ਪੰਜਾਹਵਾਂ ਜਿਹੜਾ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਦਿਨ ਔਰ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਗੁਰਗੱਦੀ ਦਿਵਸ ਜਿਹੜਾ ਹੈ ਉਹ ਬੜੇ ਵੱਡੇ ਲੈਵਲ 'ਤੇ ਮਨਾਇਆ ਜਾ ਰਿਹਾ। ਪਰ ਮੈਂ ਬੇਨਤੀ ਕਰਾਂਗਾ ਆਪਣੇ ਸਿੱਖ ਪਰਿਵਾਰਾਂ ਨੂੰ ਕਿ ਤੁਸੀਂ ਜਦੋਂ ਵੀ ਕਿਤੇ ਕੋਈ ਪ੍ਰੋਗਰਾਮ ਹੁੰਦਾ ਹੈ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਸ਼ਮੂਲੀਅਤ ਕਰਿਆ ਕਰੋ, ਕਿਉਂਕਿ ਜਦੋਂ ਆਹ ਧਾਰਮਿਕ ਪ੍ਰੋਗਰਾਮ ਹੁੰਦੇ ਆ ਉਹਦੇ ਵਿੱਚ ਦੀਵਾਨ ਸਜਦੇ ਆ, ਉਹਦੇ ਵਿੱਚ ਗੁਰਬਾਣੀ ਕੀਰਤਨ ਹੁੰਦਾ। ਜਦੋਂ ਗੁਰਬਾਣੀ ਕੀਰਤਨ ਹੁੰਦਾ ਹੈ ਉਦੋਂ ਆਪਾਂ ਬਾਣੀ ਨਾਲ ਜੁੜਦੇ ਹਾਂ। ਜਦੋਂ ਜਿਹੜੇ ਆਪਣੇ ਪ੍ਰਚਾਰਕ ਆਪਾਂ ਨੂੰ ਕੋਈ ਇਤਿਹਾਸ ਸੁਣਾਉਂਦੇ ਆ ਉਦੋਂ ਆਪਾਂ ਆਪਣੇ ਇਤਿਹਾਸ ਨਾਲ ਜੁੜਦੇ ਹਾਂ। ਅਤੇ ਜੇ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਹੀ ਨਾ ਜਾਈਏ ਅਤੇ ਜੇ ਆਪਾਂ ਇਹ ਬਣਾ ਲਈਏ ਕਿ ਅਸੀਂ ਤਾਂ ਮੇਲਾ ਵੇਖਣ ਜਾਣਾ ਹੈ, ਸੜਕਾਂ 'ਤੇ ਫਿਰ ਕੇ ਆਏ ਅਤੇ ਉਹ ਤੂਤੀਆਂ ਵਜਾ ਲਈਆਂ ਅਤੇ ਚਲੇ ਗਏ, ਫਿਰ ਸਾਨੂੰ ਇਤਿਹਾਸ ਦਾ ਕਿੱਦਾਂ ਪਤਾ ਲੱਗੂ? ਆਪਾਂ ਇਹ ਗੱਲ ਆਮ ਸਾਡੇ ਲੋਕ ਜਿਹੜੇ ਆ, ਇਹ ਸ਼੍ਰੋਮਣੀ ਕਮੇਟੀ ਦੇ ਉੱਤੇ ਥੋਪਦੇ ਆ ਜੀ, ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਨਹੀਂ। ਮੈਂ ਕਹਿੰਦਾ ਕਿ ਅੱਗੇ ਨਾਲੋਂ ਦੋ ਗੁਣਾ ਪ੍ਰਚਾਰ ਜਿਹੜਾ ਉਹ ਵੱਧ ਹੋ ਰਿਹਾ, ਪਰ ਕਾਰਨ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਉੱਥੇ ਲੈ ਕੇ ਹੀ ਨਹੀਂ ਜਾਂਦੇ ਕਿ ਤਾਂ ਕਿ ਵੇਖ ਕੇ ਸੁਣ ਸਕਣ। ਸਾਡੇ ਜਿਹੜੇ ਨੌਜਵਾਨ ਜਿਹੜੇ ਅਸੀਂ ਸਾਡਾ ਗੁਰਪੁਰਬ ਹੁੰਦਾ, ਅਸੀਂ ਗੁਰਪੁਰਬ ਮਨਾਉਂਦੇ ਹਾਂ, ਸਾਲਾਨਾ ਜੋੜ ਮੇਲੇ ਮਨਾਉਂਦੇ ਹਾਂ, ਅਤੇ ਸਾਡਾ ਅਸੀਂ ਇੱਕ ਨਾਂ ਦੇ ਦਿੱਤਾ ਵੀ ਆਪਾਂ ਜੀ ਮੇਲਾ ਵੇਖਣ ਜਾਣਾ। ਜਿਸ ਪ੍ਰੋਗਰਾਮ ਨੂੰ ਆਪਾਂ ਮੇਲੇ ਦੇ ਰੂਪ ਦੇ ਵਿੱਚ ਵੇਖਣ ਜਾਵਾਂਗੇ, ਉੱਥੋਂ ਆਪਾਂ ਕਿੰਨੀ ਕੁ ਸਿੱਖਿਆ ਲੈ ਸਕਦੇ ਹਾਂ। ਸਾਡੇ ਪਰਿਵਾਰਾਂ ਨੂੰ ਇਹ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਿੱਥੇ ਕੋਈ ਧਾਰਮਿਕ ਦੀਵਾਨ ਸਜਦਾ ਹੈ, ਉੱਥੇ ਉਹਨਾਂ ਨੂੰ ਬਹਾਉਣ, ਜਿਹੜੀਆਂ ਕਿਤਾਬਾਂ ਛਪਦੀਆਂ ਗੁਰ ਇਤਿਹਾਸ ਦੀਆਂ, ਉਹ ਲਿਆ ਕੇ ਘਰਾਂ 'ਚ ਰੱਖਣ ਤਾਂ ਕਿ ਸਾਡੇ ਬੱਚਿਆਂ ਨੂੰ ਉਹਨਾਂ ਤੋਂ ਪੜ੍ਹ ਕੇ ਅਤੇ ਉਹਨਾਂ ਕੋਲ ਸੇਧ ਮਿਲ ਸਕੇ।
ਅੱਜ ਦੇ ਇਸ ਮੌਕੇ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਪੰਜਾਬ ਵਾਸੀਆਂ ਨੂੰ?
ਅੱਜ ਮੈਂ ਇਹ ਜਿਹੜੇ ਵੀਰਾਂ ਨੇ ਵੱਡਾ ਵੱਡਾ ਉਪਰਾਲਾ ਕੀਤਾ ਹੈ, ਅਠਾਈ ਔਰ ਉਨੱਤੀ ਤਰੀਕ ਨੂੰ ਗੱਤਕਾ ਮੁਕਾਬਲੇ ਕਰਾਏ ਜਾ ਰਹੇ ਹੈ। ਮੈਂ ਸਮਝਦਾ ਹਾਂ ਕਿ ਸਾਡੇ ਇਲਾਕਾ ਨਿਵਾਸੀਆਂ ਦਾ ਕੋਟ ਖਾਲਸਾ, ਢਪਈ, ਗੁਰੂ ਕੀ ਵਡਾਲੀ, ਥਾਂਦੇ, ਪ੍ਰਤਾਪਪੁਰ ਔਰ ਸ਼ਹਿਰ ਦੀਆਂ ਸੰਗਤਾਂ ਦਾ ਬਹੁਤ ਵੱਡਾ ਸੁਭਾਗ ਹੈ ਕਿ ਇੱਥੇ ਗੱਤਕੇ ਦੇ ਮੁਕਾਬਲੇ ਕਰਾਏ ਜਾ ਰਹੇ ਹੈ। ਮੈਂ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਉਹ ਆਪਣੇ ਬੱਚਿਆਂ ਸਮੇਤ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਅਤੇ ਗੁਰੂ ਘਰ ਦੀਆਂ ਜਿੱਥੇ ਆਪਾਂ ਖੁਸ਼ੀਆਂ ਪ੍ਰਾਪਤ ਕਰਨੀਆਂ, ਉੱਥੇ ਸਾਡੇ ਜਿਹੜੇ ਛੋਟੇ ਬੱਚੇ ਹੈ ਉਹ ਇਹਨਾਂ ਬੱਚਿਆਂ ਤੋਂ ਪ੍ਰੇਰਿਤ ਹੋ ਕੇ ਸੇਧ ਲੈ ਕੇ ਅਤੇ ਇਸ ਗੱਤਕੇ ਦੇ ਵਿੱਚ ਜਿੱਥੇ ਭਾਗ ਲੈਣਗੇ, ਉੱਥੇ ਉਹ ਬਾਣੀ ਔਰ ਬਾਣੀ ਦੇ ਬਾਣੇ ਦੇ ਧਾਰਨੀ ਹੋ ਕੇ ਵੀ ਆਪਣਾ ਜੀਵਨ ਨਿਰਵਾਹ ਕਰਨਗੇ। ਔਰ ਨਾਲ ਦੀ ਨਾਲ ਜਿਹੜੀ ਰੋਜ਼ ਪੰਜਾਬ ਦੇ ਵਿੱਚ ਰੌਲਾ ਪੈ ਰਿਹਾ ਹੈ ਕਿ ਪੰਜਾਬ ਦਾ ਜਿਹਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ ਹੈ, ਮੈਂ ਸਮਝਦਾ ਕਿ ਜੇ ਸਾਡੇ ਪੰਜਾਬ ਦੇ ਵਿੱਚ ਖੇਡਾਂ ਨੂੰ ਪ੍ਰੇਰਿਤ ਕੀਤਾ ਗਿਆ ਤੇ ਸਾਨੂੰ ਇਹ ਗੱਲ ਜਿਹੜੀ ਕਹਿਣੀ ਹੈ ਇਹ ਬੰਦ ਹੋ ਜਾਵੇਗੀ ਔਰ ਸਾਡੇ ਬੱਚੇ ਜਿਹੜੇ ਹੈ ਉਹ ਨਸ਼ਿਆਂ ਦਾ ਤਿਆਗ ਕਰਕੇ ਅਤੇ ਇਹਨਾਂ ਵਾ ਖੇਡਾਂ ਵੱਲ ਪ੍ਰੇਰਿਤ ਹੋਣਗੇ। ਅਤੇ ਇਹ ਵੱਡਾ ਵੱਡਾ ਪੰਜਾਬ ਦੇ ਵਾਸਤੇ ਜਿਹੜੀ ਹੈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਬੱਚੇ ਖੇਡਾਂ ਵੱਲ ਪ੍ਰੇਰਿਤ ਹੋ ਕੇ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਆਪਣਾ ਜੀਵਨ ਬਾਣੀ ਔਰ ਬਾਣੀ ਦੇ ਧਾਰਨੀ ਹੋ ਕੇ ਜਿਹੜੇ ਆ ਉਹ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਅਹ ਜਿਸ ਤਰ੍ਹਾਂ ਕਿ ਗੱਤਕੇ ਦੀ ਅੱਜ ਕੰਪੀਟੀਸ਼ਨ ਵਾਸਤੇ ਆਪਾਂ ਬੈਠੇ ਸਾਰੇ ਜਣੇ ਹਨਾ, ਉਸ ਸੰਬੰਧ ਵਿੱਚ ਕੀ ਕਹਿਣਾ ਜੀ? ਸਭ ਤੋਂ ਪਹਿਲੇ ਆਪਣਾ ਨਾਮ।
District Gatka association president Sardar Jagjit Singh ਮੇਰਾ ਨਾਮ ਜੀ। ਅੱਜ ਬਾਰ੍ਹਵੀਂ ਗੱਤਕਾ ਚੈਂਪੀਅਨਸ਼ਿਪ Gurudwara Bohri ਸਾਹਿਬ ਵਿਖੇ ਅਸੀਂ ਮੀਟਿੰਗ ਕੀਤੀ ਆ ਕਿ ਇੱਥੇ ਕਰਵਾਈ ਜਾਵੇ, ਅਤੇ ਇੱਥੇ ਤਕਰੀਬਨ ਹਰ ਸਾਲ ਗੱਤਕਾ ਕੰਪੀਟੀਸ਼ਨ ਕਰਵਾਏ ਜਾਂਦੇ ਆ, ਅਤੇ ਐਤਕੀ ਸਟੇਟ ਲੈਵਲ ਦਾ ਕੰਪੀਟੀਸ਼ਨ ਅਸੀਂ ਇੱਥੇ Gurudwara Bohri ਸਾਹਿਬ ਵਿਖੇ ਕਰਵਾ ਰਹੇ ਹਾਂ। ਅਤੇ ਇਹ ਮੇਰੇ ਵੀਰ ਸਰਦਾਰ ਸੁਖਵਿੰਦਰ ਸਿੰਘ ਜੀ ਸਾਡੇ ਗੱਤਕਾ ਐਸੋਸੀਏਸ਼ਨ ਦੇ ਜਿਹੜੇ ਸਰਪ੍ਰਸਤ ਨੇ ਸਰਦਾਰ ਗੁਰਕੈਪਟਨ ਸਿੰਘ ਜੀ, ਕੋਆਰਡੀਨੇਟਰ ਡਿਸਟ੍ਰਿਕਟ ਗੱਤਕਾ ਐਸੋਸੀਏਸ਼ਨ, ਸਰਦਾਰ ਹਰਜੀਤ ਸਿੰਘ ਜੀ ਸੈਕਟਰੀ ਇਹ ਗੱਤਕਾ ਐਸੋਸੀਏਸ਼ਨ ਦੇ, ਇਹ ਸਰਦਾਰ ਮੇਜਰ ਸਿੰਘ ਜੀ ਸਰਕਾਰੀਆ, ਇਹ ਗੁਰਦੁਆਰਾ ਬੋਹੜੀ ਸਾਹਿਬ ਦੀ ਜਿੰਨੇ ਸਮੂਹ ਮੈਂਬਰ, ਇਹਨਾਂ ਦਾ ਬਹੁਤ ਥੈਂਕਫੁਲ ਹੈ ਮੈਂ ਕਿ ਇਹ ਇਹ ਸਾਡਾ ਹਰ ਸਾਲ ਬਹੁਤ ਸਹਿਯੋਗ ਦਿੰਦੇ ਨੇ ਅਤੇ ਇਹ ਤਾਂਹੀਓ ਹੀ ਇਹ ਇਹ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਕਿ ਗੱਤਕਾ ਜਿਹੜਾ ਆ, ਅਸੀਂ ਪ੍ਰਧਾਨ ਜੀ ਕਹਿ ਰਹੇ ਸੀ ਵੀ ਇਤਿਹਾਸਕ ਆ, ਇਹ ਸਾਨੂੰ ਇਹ ਬੜੀ ਮੁਸ਼ਕਿਲ ਮਿਲੀਆਂ ਜੀ। ਇਹ ਸ਼ਸਤਰ ਵਿੱਦਿਆ ਜਿਹੜੀ ਸੀ ਇਹ ਬੜੀ ਔਖੀ ਸੀ, ਇੱਕ ਕਸ਼ੱਤਰੀ ਸ਼ਸਤਰ ਵਿੱਦਿਆ ਲੈ ਸਕਦਾ ਸੀ। ਗੁਰੂ ਸਾਹਿਬ ਨੇ ਕਿਰਪਾ ਕੀਤੀ ਸਾਡੇ 'ਤੇ, ਹਰਗੋਬਿੰਦ ਪਾਤਸ਼ਾਹ ਨੇ ਸ਼ਸਤਰ, ਘੋੜਾ ਅਤੇ ਪਗੜੀ ਇਹ ਦਾਤ ਦੇ ਕੇ ਸਾਨੂੰ ਇੱਥੋਂ ਤੱਕ ਲਿਆਂਦਾ। ਦਸਮ ਪਾਤਸ਼ਾਹ ਜੀ ਨੇ ਅੰਮ੍ਰਿਤ ਦੀ ਦਾਤ ਦੇ ਕੇ ਸਾਨੂੰ ਇਸੇ ਇੱਕ ਕਸ਼ੱਤਰੀ ਵੀ ਬਣਾ ਦਿੱਤਾ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਜਿੱਥੇ ਮਾਲਾ ਫੇਰਨੀ ਆ, ਉੱਥੇ ਸਾਨੂੰ ਆਪਣੀ ਸਵੈ ਰੱਖਿਆ ਲਈ ਇਹ ਇਹ ਸ਼ਸਤਰ ਵਿੱਦਿਆ ਵੀ ਆਉਣੀ ਹਰ ਸਿੱਖ ਲਈ ਜ਼ਰੂਰੀ ਹੈ। ਕਿ ਬਾਹਰ ਦੀਆਂ ਕੰਟਰੀਆਂ ਜਿਹੜੀਆਂ ਜਾਂ ਬਾਹਰ ਦੇ ਮੁਲਕ ਆ, ਆਪਣਾ ਮਾਰਸ਼ਲ ਆਰਟ ਬੱਚਿਆਂ ਨੂੰ ਦੇ ਰਹੇ ਆ। ਸਾਡੀ ਬੇਨਤੀ ਆ ਵੀ ਚਲੋ ਜਿੰਨੀ ਹੋ ਸਕੀ ਸਾਡੇ ਕੋਲ ਅਸੀਂ ਸੇਵਾ ਕੀਤੀ ਆ। ਬਹੁਤ ਵੱਡਾ ਇਹਨਾਂ ਵੀਰਾਂ ਦਾ ਸਹਿਯੋਗ ਆ ਸਾਡੇ ਨਾਲ ਕਿ ਅਸੀਂ ਕੋਈ ਵੀ ਧਾਰਮਿਕ ਜਦੋਂ ਕੋਈ ਕੰਮ ਆਰੰਭਿਆ, ਇਹ ਮੇਰੇ ਵੱਡੇ ਵੀਰ ਸਰਦਾਰ ਸੁਵਿੰਦਰ ਸਿੰਘ ਜੀ ਗੁਰਦੁਆਰਾ ਬੋਹੜੀ ਸਾਹਿਬ ਦੇ ਪ੍ਰਧਾਨ, ਇਹਨਾਂ ਐਸੋਸੀਏਸ਼ਨ ਡਿਸਟ੍ਰਿਕਟ ਗੱਤਕਾ ਐਸੋਸੀਏਸ਼ਨ ਦੇ ਸਾਰੇ ਸਮੂਹ ਮੈਂਬਰ, ਇਹਨਾਂ ਦਾ ਥੈਂਕਫੁਲ ਆ ਕਿ ਸਾਡੇ ਇਹਨਾਂ ਇਹਨਾਂ ਮੋਢਾ ਨਾਲ ਮੋਢਾ ਜੋੜ ਕੇ ਸਾਡੀ ਪੂਰਾ ਸਾਥ ਦਿੱਤਾ ਅਤੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਹੁਣ ਬਾਈ ਤੇਈ ਜ਼ਿਲ੍ਹੇ ਹੈਗੇ ਆ ਜਿਹੜੇ ਇੱਥੇ ਪਾਰਟੀਸਪੇਟ ਕਰ ਰਹੇ ਆ ਅਤੇ ਇਹ ਅੱਠ ਨੌ ਸੌ ਲਗਭਗ ਤਕਰੀਬਨ ਇੱਥੇ ਖਿਡਾਰੀ ਇੱਥੇ ਆ ਰਿਹਾ। ਅਸੀਂ ਜੀ ਆਇਆਂ ਕਰਦੇ ਹਾਂ ਅਤੇ ਨਾਲ ਦੀ ਨਾਲ ਹੀ ਇਲਾਕ ਇਲਾਕੇ ਦੇ ਸਾਰੇ ਹੀ ਜਿੰਨੇ ਵੀ ਪਰਿਵਾਰ ਹੈਗੇ ਆ, ਉਹ ਇੱਥੇ ਆਉਣ ਅਤੇ ਬੱਚਿਆਂ ਨੂੰ ਲੈ ਕੇ ਨਾਲ ਆਉਣ ਅਤੇ ਵੇਖਣ, ਇਹ ਸ਼ਸਤਰ ਵਿੱਦਿਆ ਨਾਲ ਜੁੜਨ। ਮੈਂ ਜਿੱਥੇ ਕਿ ਇਹ ਸਾਡੇ ਬੱਚੇ ਆਏ ਆ, ਬੱਚੀਆਂ ਵੀ ਸਾਡੀਆਂ ਇਸ ਸ਼ਸਤਰ ਵਿੱਦਿਆ ਤੋਂ ਵਾਂਝੀਆਂ ਨਾ ਰਹਿਣ। ਤੁਸੀਂ ਸਾਰੇ ਹੀ ਗੱਤਕਾ, ਗੁਰੂ ਗ੍ਰੰਥ ਸਾਹਿਬ ਅਤੇ ਇਹ ਇਹਨਾਂ ਦੇ ਨਾਲ ਸਾਰੇ ਜਣੇ ਜੁੜਨ। ਇਹ ਜਿਹੜੇ ਸਾਡੇ ਤਿੰਨ ਗੱਗੇ ਸੀ ਨਾ, ਅਤੇ ਇਹ ਬਹੁਤ ਜ਼ਰੂਰੀ ਆ ਸਾਡੀ ਜ਼ ਜ਼ਿੰਦਗੀ ਦੇ ਵਿੱਚ ਅਪਣਾਉਣ ਲਈ। ਅਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਅਸੀਂ ਆਰੰਭਿਆ ਕੰਮ ਅੱਜ, ਇਹ ਅਠਾਈ ਉਨੱਤੀ ਨੂੰ ਹੋਣ ਵਾਲਾ ਜਿਹੜਾ ਕੰਪੀਟੀਸ਼ਨ ਹੈ, ਪਾਤਸ਼ਾਹ ਕਿਰਪਾ ਕਰਨ, ਹਰਗੋਬਿੰਦ ਪਾਤਸ਼ਾਹ, ਬਾਬਾ ਮਸਤ ਰਾਮ ਜੀ, ਇਹ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਹੋਵੇ, ਮੈਂ ਇਹੋ ਆਸ ਕਰਦਾ।
ਭਾਈ ਸਾਹਿਬ ਜੀ, ਅਹ ਕਾਫੀ ਕਠਿਨਾਈਆਂ ਆਉਂਦੀਆਂ ਜਦੋਂ ਗੱਤਕੇ ਦੇ ਕੋਈ ਵੀ ਕੰਪੀਟੀਸ਼ਨ ਵਗੈਰਾ ਹੁੰਦੇ ਆ ਜਾਂ ਪੈਸੇ ਨੂੰ ਲੈ ਕੇ ਜਾਂ ਕਿਸੇ ਵੀ ਅਹ, ਸੰਸਥਾ ਨੂੰ ਲੈ ਕੇ, ਉਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਕਿਉਂਕਿ ਇਹ ਮਾਇਆ ਗੁਜ਼ਰਾਨ ਹੈ, ਮਾਇਆ ਤੋਂ ਬਗੈਰ ਕੋਈ ਕੰਮ ਨਹੀਂ ਚੱਲਦਾ। ਇੰਨਾ ਵੀ ਚਲੋ ਜਿੰਨਾ ਹੋ ਸਕਦਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਤੇ ਮੈਂ ਅੱਗੇ ਆਸ ਕਰਦਾ ਕਿ ਜਿਹੜੇ ਆਪਣੇ ਲੈਵਲ 'ਤੇ ਕਰਨ ਡੇ ਆ ਉਹਨੂੰ ਸ਼੍ਰੋਮਣੀ ਕਮੇਟੀ ਅਤੇ ਇਹ ਸਰਕਾਰ ਵੀ ਇਹਨਾਂ ਨੂੰ ਉਤਸ਼ਾਹ ਕਰਨ, ਜਿਹੜੇ ਪੁਰਾਣੇ ਜਿੰਨੇ ਵੀ ਉਸਤਾਦ ਆ ਉਹਨਾਂ ਦੀ ਮਦਦ ਕਰਨ, ਉਹਨਾਂ ਦੇ ਨਾਲ ਸਹਿਯੋਗ ਦੇਣਗੇ ਇਹਨਾਂ ਨੂੰ ਤਾਂ ਫੇਰ ਹੋਣਗੇ। ਜਿੱਦਾਂ ਕਿ ਅੱਜ ਕਹਿ ਰਹੀ ਆ ਸਰਕਾਰ ਵੀ ਇਹ ਪਿੰਡ ਪਿੰਡਾਂ ਪਿੰਡਾਂ 'ਚ ਖੇਡਾਂ ਮਤਲਬ ਪੰਜਾਬ ਦੀਆਂ ਕਰਵਾਈਆਂ ਜਾ ਰਹੀਆਂ ਜਾਂ ਇੱਦਾਂ ਕਰਵਾਈ, ਅਤੇ ਜੇ ਜਿਹੜੇ ਪੁਰਾਣੇ ਸਾਡੇ ਉਸਤਾਦ ਆ ਜਿਹੜੇ, ਉਹਨਾਂ ਦਾ ਸਾਥ ਨਾ ਮਿਲਿਆ ਤਾਂ ਆਪਾਂ ਕੀ ਕਰਾਂਗੇ ਅੱਗੇ? ਆਪਾਂ ਕਹਿਣ ਤੱਕ ਨਾ ਰਹਿ ਜਾਈਏ।
ਕੀ ਸੁਨੇਹਾ ਕੀ ਸੁਨੇਹਾ ਦੇਣਾ ਚਾਹੁੰਦੇ ਆ ਅੱਜ ਦੇ ਇਸ ਮੀਟਿੰਗ ਦੇ ਵਿੱਚ?
ਸੁਨੇਹਾ ਤਾਂ ਇਹ ਆ ਵੀ ਚਲੋ ਜਿਹੜਾ ਅਸੀਂ ਕੰਮ ਆਰੰਭਿਆ, ਪਾਤਸ਼ਾਹ ਦੀ ਕਿਰਪਾ ਨਾਲ ਪੱਚੀ ਤੀਹ ਸਾਲ ਤੋਂ ਅਸੀਂ ਸੇਵਾ ਕਰ ਰਹੇ ਹਾਂ। ਮੇਰਾ ਮੈਸੇਜ ਤਾਂ ਇਹੋ ਹੀ ਆ ਵੀ ਜਿਹੜੇ ਜਿਹੜੇ ਵੀ ਵੀਰ ਗੁਰਦੁਆਰਿਆਂ 'ਚ ਜਾਂ ਕਿਤੇ ਵੀ ਕੰਮ ਕਰ ਰਹੇ ਆ ਨਾ, ਕਿ ਸੇਵਾ ਕਰ ਰਹੇ ਆ, ਇਹ ਸਾਡਾ ਮਾਰਸ਼ਲ ਆਰਟ ਆ, ਇਹ ਬੜੀ ਮੁਸ਼ਕਲ ਸਾਨੂੰ ਮਿਲਿਆ। ਇਹ ਤਕਰੀਬਨ ਚੁਰਾਸੀਆਂ ਸਾਲਾਂ ਬਾਅਦ ਤੇ ਇਹ ਮੁੜ ਕੇ ਫੇਰ ਆਇਆ ਆਇਆ ਇਹ ਵਾਪਸੀ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।